ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਮੈਂ ਆਸ਼ਾ ਕਰਦੀ ਹਾਂ ਕਿ ਤੁਸੀਂ ਸਾਰੇ ਆਪਣੇ ਆਪਣੇ ਘਰਾਂ 'ਚ ਬਿਲਕੁਲ ਠੀਕ ਹੋਣਗੇ ਹੋਗੇ ਜਿਹੜੇ ਮੇਰੇ ਫੋਲੋਅਰਸ ਨੇ ਜਿਹੜੇ ਮੇਰੇ ਵਿਊਅਰਸ ਨੇ ਜੋ ਮੈਨੂੰ ਲਾਈਕ ਕਰਦੇ ਨੇ ਮੈਂ ਅੱਜ ਉਹਨਾਂ ਲਈ ਇੱਕ ਬਹੁਤ ਹੀ ਵਧੀਆ ਖਬਰ ਲੈ ਕੇ ਆਈ ਹਾਂ ਕਿ ਜਿੱਦਾਂ ਤੁਸੀਂ ਮੇਰੇ ਪਹਿਲੇ ਵੀਡੀਓ ਦੇਖਿਆ ਹੈ ਕਿ ਮੈਂ ਗੁਰਦੁਆਰਿਆਂ ਵਿੱਚ ਫਈਆਂ ਲੜਾਈਆਂ ਨੂੰ ਬਹੁਤ ਹੀ ਜ਼ਿਆਦਾ ਆਪੋਜ਼ ਕੀਤਾ ਹੈ ਉਹਨਾਂ ਦੇ ਖਿਲਾਫ ਬੋਲਿਆ ਹੈ ਲੋਕਾਂ ਨੂੰ ਤਾਂ ਅੱਜ ਵੀ ਖੁਸ਼ਖਬਰੀ ਇਹ ਹੈ ਕਿ ਮੈਂ ਦੁਬਈ ਦੇ ਗੁਰਦੁਆਰਾ ਸਭ ਗਈ ਸੀ ਤਾਂ ਕਿਉਂਕਿ ਉਹ ਗੁਰਦੁਆਰਾ ਵਰਲਡ ਫੇਮਸ ਹੋਇਆ ਹੈ ਔਰ ਉਹਨਾਂ ਉਸ ਗੁਰਦੁਆਰਾ ਜੋ ਨਾਨਕ ਦਰਬਾਰ ਸਾਹਿਬ ਜੀ ਹੈ ਗਿਨੀਜ਼ ਵਰਲਡ ਬੁੱਕ ਆਫ ਰਿਕਾਰਡਸ 'ਚ ਵੀ ਉਹਨਾਂ ਉਸ ਦਾ ਨਾਮ ਹੈ ਉਹ ਨਾਮ ਇਸ ਕਰਕੇ ਨਹੀਂ ਕਿ ਉਹ ਦੁਨੀਆ ਦਾ ਸਭ ਤੋਂ ਉਹ ਦੁਨੀਆ ਦੇ ਖੂਬਸੂਰਤ ਗੁਰਦੁਆਰਿਆਂ ਦੀ ਗਿਣਤੀ ਵਿੱਚ ਹੈ ਉਹ ਗੁਰਦੁਆਰਾ ਗਿਨੀਜ਼ ਬੁੱਕ ਆਫ ਰਿਕਾਰਡਸ 'ਚ ਇਸ ਕਰਕੇ ਹੈ ਕਿ ਉੱਥੇ ਇੱਕ ਅਦਭੁਤ ਅਜੀਬ ਪਾਈਚਾਰੇ ਦਾ ਸੰਦੇਸ਼ ਸਾਨੂੰ ਮਿਲਦਾ ਹੈ ਜਿੱਦਾਂ ਕਿ ਹੁਣ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਰੋਜ਼ੇ ਚੱਲ ਰਹੇ ਨੇ ਔਰ Eid ਦਾ ਟਾਈਮ ਹੈ ਸਾਰੇ ਮੁਸਲਮਾਨ ਭਰਾ ਛੜੇ ਨੇ ਰੋਜ਼ੇ ਰੱਖਦੇ ਨੇ ਔਰ ਸਭ ਤੋਂ ਵਧੀਆ ਗੱਲ ਮੈਨੂੰ ਇਹ ਲੱਗੀ ਕਿ ਜਦੋਂ ਰੋਜ਼ੇ ਗੁਰਦੁਆਰੇ ਦੇ ਵਿੱਚ ਨਮਾਜ਼ ਪੜ੍ਹ ਕੇ ਤੋੜੇ ਗਏ ਔਰ ਉੱਥੇ ਲੰਗਰ ਛਕਿਆ ਗਿਆ ਇਸ ਤੋਂ ਵੱਡਾ ਪਾਇਚਾਰਾ ਹੋਰ ਸਾਨੂੰ ਕਿੱਥੇ ਦੇਖਣ ਨੂੰ ਮਿਲੇਗਾ ਥੋੜੇ ਹੀ ਦਿਨ ਪਹਿਲੇ ਦੀ ਗੱਲ ਹੈ ਕਿ 101 ਕੰਟਰੀ ਦੇ ਲੋਕਾਂ ਨੇ ਸਾਂਝਾ ਲੰਗਰ ਛਕਿਆ ਸੀ ਦੁਬਈ ਦੇ ਗੁਰਦੁਆਰਾ ਸਾਹਿਬ 'ਚ ਮੇਰੀ ਆਤਮਾ ਮੇਰੀ ਰੂਹ ਅੰਨੀ ਖੁਸ਼ ਹੋਈ ਕਿ ਮੈਂ ਇਸ ਚੀਜ਼ ਨੂੰ ਰਿਕਾਰਡ ਕੀਤੇ ਬਿਨਾਂ ਨਹੀਂ ਰਹਿ ਸਕੀ ਮੇਰੇ ਮਨ ਨੂੰ ਬਹੁਤ ਹੀ ਜ਼ਿਆਦਾ ਸ਼ਾਂਤੀ ਮਿਲੀ ਕਿ ਕਿੱਥੇ ਅਸੀਂ ਸਿੱਖ ਭਰਾ ਇੱਕ ਦੂਜੇ ਦੀਆਂ ਅੰਦਰ ਜਾਤ ਪਾਤ ਜੱਟ ਲਬਾਣੇ ਰਾਮਗੜੀਏ ਰਾਮਦਾਸੀਏ ਜਾਂ ਉੱਚੇ ਨੀਚੇ ਜਾਂ ਅਸੀਂ ਬਹੁਤ ਵੱਡੇ ਆ ਬਾਕੀ ਲੋਕ ਛੋਟੇ ਨੇ ਇਸ ਚੀਜ਼ ਨੂੰ ਲੈ ਕੇ ਹਰ ਇੱਕ ਕੰਟਰੀ ਚ ਗੁਰਦੁਆਰਿਆਂ ਚ ਲੜਾਈਆਂ ਹੋ ਰਹੀਆਂ ਨੇ ਪਰ ਦੁਬਈ ਦਾ ਜਿਹੜਾ ਗੁਰਦੁਆਰਾ ਹੈ ਇੱਕ ਸਾਡੇ ਵਾਸਤੇ ਬਹੁਤ ਹੀ ਵੱਡੀ ਮਿਸਾਲ ਹੈ ਭਾਈਚਾਰੇ ਦੀ ਮਿਸਾਲ ਹੈ ਪਹਿਲਾਂ ਤਾਂ ਮੈਨੂੰ ਤੈਨੂੰ ਲੱਗਦਾ ਸੀ ਕਿ ਮੁਸਲਿਮ ਗੁਰਦੁਆਰੇ ਕਿਉਂ ਆਉਂਦੇ ਨੇ ਪਰ ਮੈਂ ਜਦੋਂ ਗੁਰਦੁਆਰੇ ਗਈ ਤਾਂ ਮੈਂ ਦੇਖਿਆ ਮੁਸਲਿਮ ਬ੍ਰਦਰਸ ਉੱਥੇ ਸਾਫ ਸਫਾਈ ਵੀ ਕਰ ਰਹੇ ਸੀ ਲੰਗਰ ਬਣਾ ਰਹੇ ਸੀ ਲੰਗਰ ਸਰਵ ਕਰ ਰਹੇ ਸੀ ਤਾਂ ਮੈਨੂੰ ਕਿਸੇ ਨੇ ਦੱਸਿਆ ਕਿ ਇੱਥੇ ਜੋ ਹੈ ਰੋਜ਼ੇ ਤੋੜੇ ਜਾਣਗੇ ਤਾਂ ਇੱਥੇ ਦੇ ਜਿਹੜੇ ਸ਼ੇਖ ਨੇ ਔਰ ਜਿੰਨੇ ਵੀ ਰੈイズ ਲੋਗ ਨੇ ਉਹ ਸਾਰੇ ਆ ਕੇ ਆਪਣੇ ਰੋਜ਼ੇ ਦਾ ਇਫਤਾਰ ਇੱਥੇ ਕਰਨਗੇ ਉਹਨਾਂ ਨੇ ਰੋਜ਼ੇ ਤੋੜੇ ਨਮਾਜ਼ ਪੜ੍ਹੀ ਔਰ ਇਸ ਚੀਜ਼ ਨੂੰ ਯਾਦ ਕਰਵਾਇਆ ਕਿ ਸਿੱਖਾਂ ਦੇ 6ਵੇਂ ਗੁਰੂ ਮੀਰੀ ਪੀਰੀ ਦੇ ਪਤਸ਼ਾਹ ਸ੍ਰੀ ਗੁਰੂ ਹਰਿਗੋਬਿੰਦ ਸਿੰਘ ਜੀ ਨੇ ਵੀ ਗੁਰਦੁਆਰੇ ਦੇ ਲਾਗੇ ਇੱਕ ਮਸਜਿਦ ਦਾ ਨਿਰਮਾਣ ਕੀਤਾ ਸੀ ਤਾਂ ਕਿ ਮੁਸਲਿਮ ਭਰਾ ਉੱਥੇ ਨਮਾਜ਼ ਅਦਾ ਕਰ ਸਕਣ ਉਦਾਂ ਦੀ ਹੀ ਇੱਕ ਬਹੁਤ ਹੀ ਖੂਬਸੂਰਤ ਮਿਸਾਲ ਦੁਬਈ ਦੇ ਗੁਰਦੁਆਰੇ 'ਚ ਨਜ਼ਰ ਆਂਦੀ ਹੈ ਜਿੱਥੇ ਸਾਰੇ ਧਰਮ ਮਿਲ ਕੇ ਬੈਠਦੇ ਨੇ ਮਿਲ ਕੇ ਖਾਂਦੇ ਨੇ ਤਾਂ ਮੈਨੂੰ ਬਹੁਤ ਹੀ ਫਕਰ ਮਹਿਸੂਸ ਹੋਇਆ ਔਰ ਮੈਂ ਇਹ ਮੈਸੇਜ ਆਪਣੇ ਉਹ ਸਾਰੇ ਭਰਾਵਾਂ ਨੂੰ ਦੇਣਾ ਚਾਹਨੀ ਆ ਕਿ ਜਦ ਦੁਬਈ ਦੇ ਵਿੱਚ ਸਿਰਫ ਇੱਕ ਗੁਰਦੁਆਰਾ ਹੈ ਔਰ ਉੱਥੇ ਇੰਨਾ ਪਾਈਚਾਰਾ ਉੱਥੇ ਕੋਈ ਲੜਾਈ ਝਗੜਾ ਕੁਝ ਨਹੀਂ ਹੈ ਤਾਂ ਫਿਰ ਬਾਕੀ ਗੁਰਦੁਆਰਿਆਂ ਦੇ ਵਿੱਚ ਅਸੀਂ ਕਿਉਂ ਲੜਦੇ ਹਾਂ ਦੁਬਈ ਦਾ ਗੁਰਦੁਆਰਾ ਇੱਕ ਐਗਜ਼ਾਮਪਲ ਬਣ ਚੁੱਕਿਆ ਹੈ ਜਿੱਥੇ ਇੰਨੀ ਜ਼ਿਆਦਾ ਸ਼ਾਂਤੀ ਹੈ ਇੰਨਾ ਜ਼ਿਆਦਾ ਭਾਈਚਾਰਾ ਹੈ ਔਰ ਇੰਨਾ ਜ਼ਿਆਦਾ ਪਿਆਰ ਹੈ ਕਿ ਲੰਗਰ ਛੱਕੇ ਬਿਨਾਂ ਕਿਸੇ ਨੂੰ ਆਣ ਨਹੀਂ ਦਿੱਤਾ ਜਾਂਦਾ ਮੈਂ ਬਹੁਤ ਹੀ ਫਕਰ ਮਹਿਸੂਸ ਕਰਦੀ ਆ ਦੁਬਈ ਦੇ ਗੁਰਦੁਆਰੇ ਤੇ ਔਰ ਦੁਬਈ ਦੇ ਵਸਨੀਕਾਂ ਤੇ ਔਰ ਇਹਨਾਂ ਦਾ ਜੋ ਆਪਸੀ ਪਿਆਰ ਹੈ ਮੈਂ ਅਰਦਾਸ ਕਰਦੀ ਆ ਪ੍ਰਮਾਤਮਾ ਅੱਗੇ ਕਿ ਇਹ ਪਿਆਰ ਹਮੇਸ਼ਾ ਇਦਾਂ ਹੀ ਬਣਿਆ ਰਹੇ ਔਰ ਇਹ ਗੁਰਦੁਆਰਾ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਕਾਮਯਾਬ ਹੋਏ ਕਿਉਂਕਿ ਇੱਥੇ ਜੋ ਪਿਆਰ ਹੈ ਮੈਂ ਕਿਤੇ ਵੀ ਨਹੀਂ ਦੇਖਿਆ ਤਾਂ ਮੇਰੀ ਇੱਕ ਵਾਇਸ ਸੀ ਕਿ ਮੈਂ ਇਹ ਚੀਜ਼ ਔਰਨਾ ਸ਼ੇਅਰ ਕਰਾਂ ਔਰ ਜਾਤ ਪਾਤ ਤਰਮ ਸਾਰੇ ਨੂੰ ਹਟਾ ਕੇ ਅਸੀਂ ਭਾਈਚਾਰੇ ਦਾ ਸੰਦੇਸ਼ ਦੇਈਏ ਕਿਉਂਕਿ ਸਿੱਖ ਧਰਮ ਇੱਕ ਦੰਦਾ ਧਰਮ ਹੈ ਜਿੱਥੇ ਸਾਰੇ ਹੀ ਧਰਮਾਂ ਨੂੰ ਆਨ ਦੀ ਇਜਾਜ਼ਤ ਹੈ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਇੱਕ ਨੂਰ ਤੇ ਸਭ जग ਉਪਜਾ ਕੌਣ ਪਲੇ ਕੌਣ ਮੰਦੇ ਇਸ ਚੀਜ਼ ਦੀ ਜੋਤ ਗੁਰਬਾਣੀ ਦੀ ਤੁਖ ਹੈ ਅਸੀਂ ਉਹਨੂੰ ਅੱਗੇ ਲੈ ਕੇ ਆਈਏ ਆਪਸੀ ਲੜਾਈ ਝਗੜੇ ਕਲੇਸ਼ ਕਲਾ ਪ੍ਰਦਾਨਗੀ ਦੇ ਚੱਕਰ ਜੋ ਵੀ ਚੱਕਰ ਨੇ ਸਾਡੇ ਅਸੀਂ ਉਹਨਾਂ ਨੂੰ ਮਿਟਾ ਕੇ ਅੱਗੇ ਵਧিয়ে ਇਨਸਾਨੀਅਤ ਦਾ ਜੋ ਹੈ ਮੈਸੇਜ ਅਸੀਂ ਅੱਗੇ ਦੇਈਏ ਤਾਂ ਕਿ ਸਾਡੇ ਧਰਮ ਤੇ ਕੋਈ ਉਂਗਲੀ ਨਾ ਉਠਾਏ ਜੋ ਪਿਆਰ ਮੈਂ ਦੁਬਈ ਦੇ ਗੁਰਦੁਆਰੇ ਚ ਦੇਖਿਆ ਹੈ ਪ੍ਰਮਾਤਮਾ ਅਗੇ ਅਰਦਾਸ ਹੈ ਕਿ ਦੁਨੀਆ ਦੇ ਵਿੱਚ ਐਦਾਂ ਦਾ ਹੀ ਪਿਆਰ ਐਦਾਂ ਦਾ ਹੀ ਇਨਸਾਨੀਅਤ ਦਾ ਮੈਸੇਜ ਫੈਲਦਾ ਰਹੇ ਗੁਰੂ ਨਾਨਕ ਦੇ ਕਹੇ ਹੋਏ ਉਹ ਸ਼ਬਦ ਕਿ ਅੱਛੇ ਲੋਕ ਹਮੇਸ਼ਾ ਹਰ ਜਗ੍ਹਾ ਤੇ ਰਹਣ ਤਾਂ ਮੇਰੀ ਵੀ ਪ੍ਰਮਾਤਮਾ ਤੇ ਅੱਗੇ ਅਰਦਾਸ ਹੈ ਕਿ ਅੱਛੇ ਲੋਕ ਹਰ ਜਗ੍ਹਾ ਤੇ ਹੋਣ ਦੁਬਈ ਵਰਗੇ ਗੁਰਦੁਆਰੇ ਦੁਨੀਆ 'ਚ ਸਾਰੇ ਕੋ ਜਾਣ ਹਰ ਇੱਕ ਲੜਾਈ ਝਗੜਾ ਜਾਤ ਪਾਤ ਉੱਚੀ ਨੀਚ ਖਤਮ ਹੋ ਜਾਏ ਸਿਰਫ ਇਨਸਾਨੀਅਤ اور پائیچਾਰੇ ਦਾ ਜੋ ਸੰਦੇਸ਼ ਹੈ ਉਹੀ ਦੁਨੀਆ ਦੇ ਵਿੱਚ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ